ਅੱਜ ਦਸ ਵੱਜ ਗਏ, ਹਜੇ ਤਾਂ ਅਸੀਂ ਪਾਰਕਿੰਗ 'ਚ ਖੜ੍ਹੇ ਤੇ ਹਜੇ ਸਟਾਰਟ ਨਹੀਂ ਹੋਇਆ, ਸ਼ਿਪ ਲੱਗ ਗਿਆ ਉਤੋਂ। ਦੇਖਦੇ ਹਾਂ ਕਿੰਨੇ ਵਜੇ ਤੁਰਦੇ ਆ। ਅੱਜ ਗਿਆਰਾਂ ਵੱਜ ਗਏ ਇੱਥੇ ਹੀ ਲਾਈਨ 'ਚ ਹੀ, ਅੱਜ ਹਜੇ ਨੰਬਰ ਨਹੀਂ ਆਇਆ ਮੇਰਾ ਟਰੱਕ ਲੋਡ ਹੋਣੇ ਦਾ। ਅੱਜ ਬਾਰਾਂ ਵੱਜ ਗਏ, ਹੁਣ ਨੰਬਰ ਆਇਆ। ਅੱਜ ਲੇਟ ਹੈ ਕੰਮ। ਰੂਮ 'ਚ ਪੁੱਜ ਗਏ। ਇੱਕ ਹੋਰ ਬੰਦਾ ਹੈ ਤੁਰਕੀ ਦਾ, ਉਹ ਨਹਾਣੇ ਨੂੰ ਵੜਿਆ।
So, na dann äh, sattelt mal die Pferde, Cowboys.
ਤੇ ਇੱਧਰ ਚੱਲੀ ਵੀ ਰੈਸਲਿੰਗ।
Wir hören die Musik und wir sehen den letzten.
ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਗਏ ਸਵੀਡਨ ਤੇ ਸ਼ਿਪ ਆਪਣਾ ਲੱਗਣੇ ਵਾਲਾ ਹੈ। ਬਾਹਰ ਵਾਲੇ ਕੈਮਰੇ ਚੱਲਦੇ ਸ਼ਿਪ ਦੇ, ਬਿਲਕੁਲ ਪਹੁੰਚ ਗਏ, ਲੱਗ ਗਿਆ। ਤੇ ਜਿਹੜਾ ਨਾਲ ਆਪਣਾ ਭਾਜੀ ਦਾ, ਅੱਜ ਉਹਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ, ਪੂਰੇ ਘਰਾੜੇ ਚੱਲੇ ਉਹਦੇ। ਅੱਜ ਆਪਾਂ ਦਿਨਾਂ ਨੂੰ ਸੋਵਾਂਗੇ, ਇੱਥੇ ਖੜ੍ਹਨਾ। ਤੇ ਮੇਰੇ ਸਫਰਾਂ ਨਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you for your understanding.
ਆਪਾਂ ਚੱਲੇ ਆਪਣੇ ਟਰੱਕ ਵੱਲ ਨੂੰ।
ਇਹ ਰੂਮ ਹੈ, ਰੂਮ ਹੈ ਸਾਰੇ। ਕਈ ਵੇਲੇ ਫੁੱਲ ਹੁੰਦਾ ਕੰਮ ਤਾਂ ਫਿਰ ਇੱਕ ਰੂਮ 'ਚ ਦੋ ਬੰਦੇ ਵਾੜ ਦਿੰਦੇ। Mickey. This name Mickey?
Ilvi.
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 Marci.
Cute. ਇਹ ਟਰੱਕ 'ਚ ਟਾਈਮ ਇੱਥੇ ਸਵੇਰ ਦੇ ਨੌ ਵਜੇ ਤੇ ਜਦ ਮੈਂ ਟਰੱਕ ਵੱਲ ਨੂੰ ਆਇਆ ਕਰਦਾ ਤਾਂ ਇੱਕ ਹਸਬੈਂਡ ਵਾਈਫ ਮਿਲੇ ਦੇ, ਉਹ ਲੇਡੀਜ਼ ਹੈਗੀ ਤੀ ਜਰਮਨ ਦੀ ਤੇ ਹਸਬੈਂਡ ਉਹਦਾ ਹੈਗਾ ਤਾਂ ਫਿਨਲੈਂਡ ਦਾ। ਫਿਨਲੈਂਡ ਨੂੰ ਚੱਲੇ ਵੇ ਤੇ ਛੋਟਾ ਜਿਹਾ ਕੁੱਤਾ ਚੱਕਿਆ ਉਹਦਾ ਨਾ, ਐਲ ਵੀ, ਉਹਦੀ ਵੀਡੀਓ ਬਣਾਈ ਤੀ। ਵਧੀਆ ਚੰਗੇ ਦੇ। ਜੁੜੇ ਰਹੋ ਮੇਰੇ ਸਫਰਾਂ ਨਾਲ। ਬਸ ਇੱਥੇ ਸ਼ਿਪ 'ਚੋਂ ਨਿਕਲ ਗਿਆ, ਪਾਰਕਿੰਗ 'ਚ ਲਾ ਲੈਣਾ ਟਰੱਕ। ਅੱਜ ਮਾਰਕੀਟ ਖੁੱਲ੍ਹੀ ਹੋਣੀ, ਮਾਰਕੀਟ ਜਾਣਾ, ਸਮਾਨ ਸਮੂਨ ਲੈ ਕੇ ਆਉਣਾ। ਮੇਰੇ ਨਾਲ ਸਾਹਮਣੇ ਟਰੱਕ ਵਾਲਾ ਬੰਦਾ ਬੜਾ ਚੰਗਾ। ਚੰਗੇ ਹੀ ਵਾਲੇ ਆ, ਮਾੜੇ ਹੀ ਵਾਲੇ ਇੱਥੇ। ਬਾਅਦ ਥੱਲੇ ਨੂੰ ਜੈਕ ਉਤਰਨ ਲੱਗ ਪਿਆ। ਬਾ ਬਾਹਰ ਨਿਕਲਣੇ ਦੀਆਂ ਤਿਆਰੀਆਂ। ਇਹ ਬੰਦੇ ਐਨ ਪੂਰੀ ਸੇਫਟੀ ਨਾਲ ਗੱਡੀਆਂ ਲਵਾਉਂਦੇ ਤੇ ਬਾਹਰ ਕਢਾਉਂਦੇ। ਆਪਾਂ ਪਹੁੰਚ ਗਏ ਸਵੀਡਨ। ਹੁਣ ਇੱਥੇ ਪੇਡ ਪਾਰਕਿੰਗ 'ਚ ਟਰੱਕ ਲਾ ਗਿਆ, ਮਾਰਕੀਟ ਜਾਂਦੇ ਆ, ਸਮਾਨ ਲੈਂਦੇ ਆ।
ਗੱਡੀਆਂ ਸਾਰੀਆਂ ਖਿੱਚੋ ਖਿੱਚ ਜਾਣੀਆਂ, ਕਈ ਵੇਲੇ ਤਾਂ ਪੇਡ ਪਾਰਕਿੰਗ ਵੀ ਨਹੀਂ ਮਿਲਦੀ। ਸ਼ਿਪ ਚੋਂ ਨਿਕਲ ਕੇ ਗੋਲੀ ਵਾਂਗੂ ਜਾਂਦੀਆਂ ਉੱਧਰ ਨੂੰ। ਆਪਾਂ ਪਹੁੰਚ ਗਏ ਪੇ ਪਾਰਕਿੰਗ। ਇਹ ਪੇਡ ਵੀ ਫੁੱਲ ਐ, ਪਾਰਕਿੰਗ ਮਿਲੀ ਨਹੀਂ ਹੈਗਾ। ਪਾਰਕਿੰਗ ਆਪਾਂ ਨੂੰ ਮਿਲ ਗਈ, ਪਾਰਕਿੰਗ ਆਪਾਂ ਲਾਤੀ ਫੁੱਲ ਸਮੁੰਦਰ ਦੇ ਕੰਢੇ। ਹੁਣ ਆਪਾਂ ਚੱਲਦੇ ਹਾਂ ਮਾਰਕੀਟ, ਸਮਾਨ ਲੈ ਆਈਏ। ਆਪਾਂ ਚੱਲੇ ਮਾਰਕੀਟ, ਪਰਚੀ ਕੱਢ ਲਈ ਪੇ ਪਾਰਕਿੰਗ ਵਾਲੀ। ਤੇ ਹੰਗਰੀ ਦੀ ਕੰਪਨੀ ਆ, ਭਾਜੀ ਮਿਲੇ ਅੰਮ੍ਰਿਤਸਰ ਦੇ ਆ, ਸ਼੍ਰੀ ਅਨੰਦਪੁਰ ਸਾਹਿਬ ਦੇ ਵੀ ਹੈਗੇ ਆ। ਆ ਕੇ ਕਰਦੇ ਆ ਉਹਦੇ ਨਾਲ ਗੱਲਬਾਤ। ਇਹ ਪਾਰਕਿੰਗ ਪੋਰਟ ਵਾਲੀ ਹੈ ਤਾਂ ਹੈਗੀ ਆ, ਪਰ ਇੱਥੇ ਫਾਈਨ ਟੰਗ ਜਾਂਦੇ ਉਹ ਜੇ ਜ਼ਿਆਦਾ ਟਾਈਮ ਖੜੋ। ਇਹਦੇ ਨਾਲ ਤਾਂ ਪੈਸੇ ਪੇ ਕਰਨੇ ਸਹੀ ਆ। ਮੈਂ ਆਪਣੇ ਡਿਸਪੈਚਰ ਨੂੰ ਮੈਸੇਜ ਕੀਤਾ ਤਾਂ ਉਹ ਕਹਿੰਦਾ ਓਕੇ। ਮੈਂ ਪੇਡ ਪਾਰਕਿੰਗ 'ਚ ਲਾਤੀ ਗੱਡੀ। ਤੇ ਸਾਹਮਣੇ ਇੱਧਰ ਜਾਇਆ ਕਰਦਾ ਮੈਂ, ਇੱਧਰ ਮਾਰਕੀਟ ਹੈ, ਸਮਾਨ ਲੈਣ ਚੱਲਿਆ ਵਾ। ਇਹ ਸਾਹਮਣੇ ਮਾਰਕੀਟ ਤੇ ਇੱਧਰ ਸਮੁੰਦਰ। ਪੈਦਲ ਤੁਰਨੇ ਕਿੰਨਾ ਸੋਹਣਾ ਬਣਾਇਆ ਵਾ। ਬੱਤਖਾਂ ਦੇਖੋ ਕਿੱਡੀਆਂ ਕਿੱਡੀਆਂ ਬੜੀਆਂ, ਦੋ ਬੈਠੀਆਂ ਵਾ। ਆਪਾਂ ਪਹੁੰਚ ਗਏ ਮਾਰਕੀਟ, ਅੰਦਰ ਹੁੰਦੇ ਐਂਟਰ, ਨਾਲੇ ਤੁਹਾਨੂੰ ਦਿਖਾਉਂਦੇ ਮਾਰਕੀਟ, ਨਾਲੇ ਖਰੀਦਦੇ ਹਾਂ ਸਮਾਨ। ਗੋਰੇ ਦੇਖੋ, ਇੱਧਰ ਦਾ ਟਰੱਕ ਦਾ ਹੀ ਸਮਾਨ ਹੈ।
ਇਹ ਆ ਗਿਆ ਕੁਕਿੰਗ। ਆ ਦੇਖੋ, ਕੋਲਾ ਪੈਕ ਹੋ ਕੇ ਵਿਕਦਾ। ਇਲੈਕਟ੍ਰੋਨਿਕ ਸਮਾਨ। ਇੱਧਰ ਲੇਡੀ ਸਮਾਨ ਆ, ਬੱਚਿਆਂ ਦਾ ਸਮਾਨ ਆ। ਆਪਾਂ ਚੱਕ ਲਏ ਆਲੂ। ਸ਼ਿਮਲੀ ਮਿਰਚ ਲੈ ਕੇ ਚੱਲੀਏ। ਕੱਲ੍ਹ ਭਾਜੀ ਨੇ ਖਾਈਆਂ, ਬਾਹਲੀਆਂ ਸਵਾਦ ਤੀਆਂ। ਨਿੰਬੂ ਲੈ ਕੇ ਚੱਲੀਏ। ਇਹ ਬਨਾਨਾ ਲਏ, ਨਿੰਬੂ ਲੈ ਲਏ। ਨਹੀਂ ਆਂਦੀ ਕਿਹੜੀ ਚੀਜ਼ ਛੱਡੀਏ ਤੇ ਕਿਹੜੀ ਲਈਏ, ਵਰਾਇਟੀਆਂ ਹੀ ਬਹੁਤ ਹੈ। ਬਿਊਟੀਫੁਲ ਬੱਚਾ।
ਆਲੂ ਮਟਰ ਬਣਾਈਏ, ਆਲੂ ਮਟਰ ਵੀ ਲੈ ਕੇ ਚੱਲੀਏ। ਸਾਗ ਖਾ ਲਿਆ, ਇਸ ਵਾਰ ਖਾਣੇ ਆਲੂ ਮਟਰ। ਸਮਾਨ ਆਪਾਂ ਲੈ ਲਿਆ ਤੇ ਹੁਣ ਕਟਾਉਣਾ ਬਿੱਲ। ਸਮਾਨ ਆਪਾਂ ਲੈ ਲਿਆ, ਸਵੀਡਨ ਦੇ ਸਾਢੇ ਚਾਰ ਸੌ ਰੁਪਏ ਦਾ ਆਇਆ ਸਮਾਨ। ਹੁਣ ਆਪਾਂ ਚੱਲੇ ਆਪਣੀ ਗੱਡੀ ਵੱਲ। ਪਹਿਲਾਂ ਸਮੁੰਦਰ ਦੇ ਕੰਢੇ ਬਹਿ ਗਏ, ਚਿਪਸ ਨਾਲੇ ਜੂਸ ਜਾਸ ਪੀਂਦੇ ਆ, ਫਿਰ ਅੱਗੇ ਨੂੰ ਜਾਂਦੇ ਆ। ਇਹ ਮਾਰਕੀਟ ਆ। ਇੱਥੇ ਕੋਈ ਕੁਰਸੀ ਵਿਹਲੀ ਦੇਖ ਕੇ ਚਿੱਲ ਮੂਡ ਕਰਦੇ ਆ, ਖਾਂਦੇ ਪੀਂਦੇ ਆ, ਨਾਲੇ ਸਮੁੰਦਰ ਵੱਲ ਪੰਛੀਆਂ ਨੂੰ ਦੇਖਦੇ ਆ। ਮਿਲੀ ਆਪਾਂ ਨੂੰ ਕੁਰਸੀ ਤੇ ਸਾਹਮਣੇ ਚਿੱਲ ਮੂਡ ਕਰਦੇ ਆ, ਬਹਿ ਕੇ ਖਾਂਦੇ ਪੀਂਦੇ ਆ। ਠੰਡ ਬਾਹਲੀ ਆ। ਚਿਪਸ ਤੇ ਫੈਂਟਾ, ਫੈਂਟਾ ਆਪਾਂ ਨੂੰ ਪਸੰਦ ਆ। ਉਹ ਇੱਕ ਸ਼ਿਪ ਸਾਨੂੰ ਛੱਡ ਗਿਆ, ਹੁਣ ਦੂਆ ਚੱਲਿਆ। ਜਾਈ ਜਾਂਦੇ ਆਈ ਜਾਂਦੇ। ਬਾਰਿਸ਼ ਲੱਗ ਪਈ, ਜਾਣਾ ਪੈਣਾ ਆਪਣੇ ਟਰੱਕ ਵੱਲ ਨੂੰ।
ਮੈਂ YouTube story ਪਾਈ, ਉਹ ਹੰਗਰੀ ਦੀ ਕੰਪਨੀ ਆ, ਉਹ ਉਹ ਯੂਰਪ ਦੇ ਲਗਭਗ ਕਹਿੰਦੀ ਕਹਾਂਦੀ ਬਹੁਤ ਗੱਡਖਾਨਾ ਉਹਦੇ ਕੋਲ, ਅਤੇ ਉਹਦੀ ਮੈਨੂੰ ਇਨਫੋਰਮੇਸ਼ਨ ਤੀ ਇਹ ਗੱਡੀਆਂ ਖੜ੍ਹੀਆਂ ਹੁੰਦੀਆਂ, ਅਤੇ ਮੈਂ ਉਹਦੀ ਸਟੋਰੀ ਪਾਈ। ਜੋ ਚੀਜ਼ ਜੈਨੂਅਲ ਹੈ ਉਹੀ ਚੀਜ਼ ਸ਼ੇਅਰ ਕਰੀਦੀ, ਨਹੀਂ ਤਾਂ ਲੋੜ ਹੀ ਨਹੀਂ ਹੈਗੀ। ਤੁਸੀਂ ਆਪਣੇ ਡਾਕੂਮੈਂਟ ਇਹਦੀ ਈਮੇਲ 'ਤੇ ਸੈਂਡ ਕਰ ਦਿਓ, ਇਹ ਆਪੇ ਜਵਾਬ ਦਿੰਦੇ। ਇਹ ਕੰਪਨੀ ਆ ਬਹੁਤ ਬਹੁਤ ਤਗੜੀ ਕੰਪਨੀ ਆ ਇਹ। ਅਤੇ ਇਹ ਪੋਜ ਕਰਕੇ ਵੀਡੀਓ ਹੈ, ਈਮੇਲ ਦੇਖ ਲਿਓ। ਆਪਾਂ ਪਹੁੰਚ ਗਏ ਪੈਦਲ ਯਾਤਰਾ ਕਰਨੇ ਦੇ ਬਾਅਦ ਆਪਣੀ ਪਾਰਕਿੰਗ ਕੋ। ਉੱਧਰ ਹੈ ਮੇਰਾ ਟਰੱਕ ਖੜ੍ਹਿਆ ਵਾ, ਇੱਥੇ ਮਸ਼ੀਨ ਲੱਗੀ ਵੀ, ਉਹਦੇ ਨਾਲ ਆਉਣਾ ਗੱਡੀ ਨੰਬਰ ਭਰੋ, ਆਉਣਾ ਮੋਬਾਇਲ ਭਰੋ ਅਤੇ ਔਨਲਾਈਨ ਪੈਸੇ ਕਾਰਡ ਨਾਲ ਕਟਾ ਦਿਓ। ਉਹ ਬੰਦੇ ਲੱਗੇ ਵੇ ਕਰਾਉਣ। ਚੌਵੀ ਘੰਟਿਆਂ ਦੇ ਸਵੀਡਨ ਦੇ ਲੱਗੇ ਚਾਲੀ ਰੁਪਏ। ਇਹ ਪੀਲੀ ਗੱਡੀ 'ਚ ਆਉਣਾ ਪੰਜਾਬੀ ਭਰਾ ਏ। ਮੈਂ ਪਹੁੰਚ ਗਿਆ ਆਪਣੇ ਟਰੱਕ ਕੋ। ਆਪਾਂ ਪਹੁੰਚ ਗਏ ਆਪਣੇ ਟਰੱਕ 'ਚ, ਸਮਾਨ ਲੈ ਕੇ ਮਾਰਕੀਟ 'ਤੇ। ਅਤੇ ਰਾਤ ਸੌਣ ਵੀ ਨਹੀਂ ਦਿੱਤਾ, ਸਾਰੀ ਰਾਤ ਘਰਾੜੇ ਵੱਜਦੇ ਰਹੇ ਉਹਦੇ। ਬਸ ਹੁਣ ਖਾ ਪੀ ਕੇ ਰੈਸਟ ਕਰਨੀ। ਕੱਲ੍ਹ ਨੂੰ ਇੱਥੇ ਦੇ ਸੌ ਕਿਲੋਮੀਟਰ ਹੈ ਜਿੱਥੇ ਅਨਲੋਡ ਕਰਨੀ, ਘੰਟੇ 'ਚ ਪਹੁੰਚ ਜਾਣਾ, ਘੰਟੇ ਸਵਾ ਘੰਟੇ 'ਚ। ਅਤੇ ਇੱਥੇ ਬਲੋਗ ਦੀ ਸਮਾਪਤੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਛੋਟੇ ਭਰਾ ਲਈ ਪੰਜ ਦਸ ਮਿੰਟ ਜ਼ਰੂਰ ਕੱਢਿਓ।